ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੋਹਲਾ ਸਾਹਿਬ ਤੋਂ ਜਥੇ ਸਮੇਤ ਸ੍ਰੀ ਅਕਾਲ ਤਖਤ ਤੇ ਮੱਥਾ ਟੇਕਣ ਵਾਸਤੇ ਆਏ ਸੀ ਤੇ ਇੱਥੇ ਆਣ ਕੇ ਪਿਛਲਾ ਹਿਸਾਬ ਕਿਤਾਬ ਵੇਖਿਆ ਵੀ ਕਿਸ ਤਰ੍ਹਾਂ ਆਪਣਾ ਭਾਰਤੀ ਫੌਜ ਨੇ, ਮਿਲਟਰੀ ਨੇ ਅਕਾਲ ਤਖਤ ਨੂੰ ਢਾਹ ਢੇਰੀ ਕੀਤਾ ਤੇ ਸੈਂਕੜੇ ਨੌਜਵਾਨ ਇਹ ਮਾਰ ਦਿੱਤੇ ਗਏ, ਸ਼ਹੀਦ ਕੀਤੇ ਗਏ ਤੇ ਚਾਰ ਸੌ ਸ਼ਰਧਾਲੂ ਵੀ ਸ਼ਹੀਦ ਕੀਤੇ ਗਏ। ਉਹਨਾਂ ਨੇ ਬਹੁਤ ਜ਼ਿਆਦਾ ਬੇਵਕੂਫਾਂ ਵਾਲਾ ਕੰਮ ਕੀਤਾ। ਕੋਈ ਮਤਲਬ ਵੀ ਇਹ ਕਿਹੜਾ ਦੂਜਾ ਦੇਸ਼ ਹੀ ਆ, ਸਾਰੇ ਬੰਦੇ ਆਪਣੇ ਗੇ, ਹਿੰਦੂ ਵੀ ਆਪਣੇ, ਸਿੱਖ ਵੀ ਆਪਣੇ, ਈਸਾਈ ਵੀ ਆਪਣੇ ਹੀ, ਪੁਲਿਸ ਵੀ ਆਪਣੀ, ਸੀ ਆਰ ਪੀ ਆਪਣੀ, ਫੌਜ ਵੀ ਆਪਣੀ। ਸਿਰਫ ਜਾਣ ਕੇ ਇੱਕ ਬੇਦਿਮਾਗਾਂ ਵਾਲਾ ਕੰਮ ਕੀਤਾ। ਇਹ ਤੇ ਗੱਲ ਕੁਛ ਵੀ ਨਹੀਂ ਹੈਗੀ, ਕੋਈ ਲੜਾਈ ਨਹੀਂ, ਕੋਈ ਧਰਮ ਯੁੱਧ ਦੀ ਲੜਾਈ ਨਹੀਂ, ਕੋਈ ਧਰਮ ਦਾ ਖਤਰਾ, ਕਿ ਧਰਮ ਨੂੰ ਖਤਰਾ ਹੁੰਦਾ ਹੀ ਨਹੀਂਗਾ। ਧਰਮ ਨੂੰ ਖਤਰਾ ਹੁੰਦਾ ਮਤਲਬ ਹੀ ਮੈਂ ਜੇ ਧਰਮ ਮੰਨਦਾ ਤਾਂ ਧਰਮ ਦਾ ਮਤਲਬ ਸੱਚ, ਸੱਚ ਨੂੰ ਖਤਰਾ ਕੋਈ ਨਹੀਂਗਾ। ਇਹ ਕਰਕੇ ਬਹੁਤ ਜ਼ਿਆਦਾ ਜ਼ੁਲਮ ਹੋਇਆ, ਚਾਰ ਸੌ ਸ਼ਰਧਾਲੂ ਮਾਰਿਆ ਗਿਆ ਤੇ ਇੱਥੇ ਲਹੂ ਦੀਆਂ ਨਦੀਆਂ ਵਹਾਉਣ ਵਾਲੀ ਗੱਲ ਬਣ ਗਈ। ਸੌ ਬੱਚੇ ਵਿੱਚ ਹੀ ਲਹੂ ਖਿੱਲਰ ਗਿਆ ਤੇ ਬਾਕੀ ਜਿਹੜੇ ਕਮਰੇ ਉਹਨਾਂ ਵਿੱਚ ਹੀ ਚੋਲੇ ਉੱਦਾਂ ਲਿਬੜੇ ਲਹੂ ਦੇ ਵੇਖੇ ਗਏ ਤੇ ਬਹੁਤ ਜ਼ਿਆਦਾ ਜ਼ੁਲਮ, ਸੱਠ ਗੋਲੀਆਂ ਦਰਬਾਰ ਸਾਹਿਬ ਵੱਜੀਆਂ ਤੇ ਇਸ ਕਰਕੇ ਬਹੁਤ ਜ਼ਿਆਦਾ ਜ਼ੁਲਮ ਹੋਇਆ। ਤੇ ਬਾਕੀ ਜਿਹੜਾ ਆਪਣੇ ਆਪਣੇ ਸਰਕਾਰਾਂ ਜਾਂ ਬਾਦਲ ਟੋਲਾ ਲਾ ਲਓ ਜਾਂ ਲਾ ਲਓ ਕਾਂਗਰਸ ਲਾ ਲਓ, ਇਹਨਾਂ ਨੂੰ ਸਿਰਫ ਆਪਣੀ ਕੁਰਸੀ ਨਾਲ ਗਰਜ ਆ, ਪੰਜਾਬ ਨਾਲ ਕਿਸੇ ਦਾ ਕੋਈ ਦਰਦ ਨਹੀਂ ਗਾ। ਇਹਨਾਂ ਨੂੰ ਸਿਰਫ ਆ ਵੀ ਲੁੱਟ ਲਓ ਪੰਜਾਬ ਨੂੰ ਤੇ ਲੁੱਟ ਵੀ ਲਿਆ ਨਾ ਛੱਡਿਆ ਕੋਈ ਨਹੀਂ ਗਾ। ਕਦੋਂ ਦਾ ਦੇਸ਼ ਆਜ਼ਾਦ ਹੋਇਆ ਵਾ, ਇਹਨਾਂ ਨੇ ਗਲੀਆਂ ਨਾਲੀਆਂ ਨਹੀਂ ਬਣੀਆਂ, ਸੱਠ ਸੱਤਰ ਸਾਲ ਹੋ ਗਏ ਆ। ਉਹ ਹੀ ਬਸ ਹਰ ਸਾਲ ਉਹ ਪੈਸੇ ਖਾਈ ਜਾਂਦੇ ਆ, ਫੇਰ ਖਾਈ ਜਾਂਦੇ, ਫੇਰ ਖਾਈ ਜਾਂਦੇ ਆ। ਤੇ ਇਸ ਕਰਕੇ ਇਹਨਾਂ ਨੇ ਮਤਲਬ ਵੀ ਇਹਨਾਂ ਪੰਜਾਬ ਨਾਲ ਕਿਸੇ ਨੂੰ ਦਰਦ ਨਹੀਂ ਹੈਗਾ। ਪੰਜਾਬ ਨੂੰ ਲੁੱਟਣ ਨਾਲ ਤੇ ਕੁੱਟਣ ਨਾਲ ਤੇ ਬਸ ਇਹਨਾਂ ਨੂੰ ਧੱਕੇ ਨਾਲ ਰਾਜ ਕਰਨ ਦਾ ਮਤਲਬ। ਤੇ ਬਾਕੀ ਬਹੁਤ ਦੁੱਖ ਦੀ ਗੱਲ ਆ, ਜਿਹੜਾ ਜੂਨ ਜੂਨ ਚ ਚੁਰਾਸੀ ਆ, ਇਹਨੂੰ ਇਕਤਾਲੀ ਸਾਲ ਹੋ ਗਏ ਆ ਤੇ ਬਹੁਤ ਜ਼ਿਆਦਾ ਜ਼ੁਲਮ ਕੀਤਾ ਗਿਆ। ਪਰ ਕੀਤਾ ਗਿਆ ਜ਼ੁਲਮ ਬਹੁਤ ਬੇਵਕੂਫਾਂ ਵਾਲਾ ਕੰਮ ਕੀਤਾ, ਗੱਲ ਕੁੱਖ ਵੀ ਨਹੀਂ ਹੈਗੀ ਕੋਈ ਨਹੀਂ, ਸਿਰਫ ਸਰਕਾਰ ਦੀਆਂ ਚਾਲਾਂ ਹੈਗੀਆਂ। ਇਹਨਾਂ ਨੇ ਆਪੇ ਬੱਸਾਂ ਚੋਂ ਕੱਢ ਕੱਢ ਬੰਦੇ ਮਾਰਦੇ ਰਹੇ, ਆਪੇ ਹਿੰਦੂ ਮਾਰੇ, ਸਿੱਖ ਮਾਰੇ, ਕੋਈ ਲਾ ਲਓ ਵੀ ਪੁਲਿਸ ਨੂੰ ਵੀ ਬਹਾਨਾ ਲੱਭ ਗਿਆ ਕੁੱਟਣ ਦਾ, ਲੋਕਾਂ ਲੁੱਟਣ ਦਾ, ਮਾਰਨ ਦਾ। ਤੇ ਉਹ ਕੇ ਪੀ ਗਿੱਲ ਵਰਗੇ ਜਿਹੜੇ ਬੁੱਚੜੀ ਉਹ ਇੱਥੇ ਲਾਤੇ ਤੇ ਮੁੜ ਕੇ ਬਾਅਦ ਦੇ ਵਿੱਚ ਇਲੈਕਸ਼ਨ ਹੋਈ ਤੇ ਉਦੋਂ ਮਾਨ ਨੇ ਪਹਿਲਾਂ ਮਾਨ ਨੇ ਐਮਪੀ ਬਣਿਆ, ਤੇਰਾਂ ਐਮਪੀ ਜੇ ਜਿੱਤ ਕੇ ਤੇ ਜਾ ਕਿਰਪਾਨ ਲੈ ਕੇ ਬਹਿ ਗਿਆ। ਤੇ ਬਾਅਦ ਦੇ ਵਿੱਚ ਇਹਨੇ ਐਵੇਂ ਬਹਾਨੇ ਨਾਲ ਬਾਣਾ ਤਾਂ ਬਾਈਕਾਟ ਕਰ ਦਿਓ ਜੀ, ਬਾਈਕਾਟ। ਤੇ ਉਹ ਦਸ ਪਰਸੈਂਟ ਵੋਟਾਂ ਨਾਲ ਬੇਅੰਤ ਸਿੰਘ ਵਰਗੇ ਦੇ ਜ਼ਾਲਮ ਜ਼ਕਰੀਆ ਖਾਨ ਲਾ ਲਓ ਜਾਂ ਕੋਈ ਸਮਝ ਲਓ ਪਾਪੀ ਸਮਝ ਲਓ, ਜਿਹਨੇ ਪੰਜਾਬ ਦੇ ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ। ਇੱਥੋਂ ਤੱਕ ਕਿ ਪੰਜੀ ਹਜ਼ਾਰ ਲਾਸ਼ਾਂ ਦੇ ਢੇਰ ਲਾ ਦਿੱਤੇ, ਕੋ ਮੜੀਆਂ ਦੇ ਵਿੱਚ, ਕੁਛ ਲਾ ਲਓ ਦਰਿਆਵਾਂ 'ਚ, ਕੋ ਗੰਦਿਆਂ ਨਾਲਿਆਂ ਸੁੱਟਦੇ, ਜਿਹਦੀ ਜਸਵੰਤ ਸਿੰਘ ਖਾਲੜਾ ਨੇ ਖੋਜ ਕੀਤੀ ਤੇ ਉਹ ਉਹਨੂੰ ਵੀ ਬਾਅਦ ਦੇ ਵਿੱਚ ਇਹਨਾਂ ਨੇ ਪੰਜੀ ਹਜ਼ਾਰ ਲਾਸ਼ਾਂ ਦੇ ਵਿੱਚ ਪੰਜੀ ਹਜ਼ਾਰ ਤੋਂ ਇੱਕ ਕਰਕੇ ਤੇ ਉਹਨੂੰ ਸ਼ਹੀਦ ਕਰਤਾ ਗਿਆ। ਵੀ ਚੜ੍ਹਦੀ ਕਲਾ ਹੈ। ਹੁਣ ਅੱਗੇ ਤੋਂ ਵੀ ਆਪਣੇ ਪੰਜਾਬੀਆਂ ਨੂੰ, ਸਿੱਖਾਂ, ਹਿੰਦੂ, ਈਸਾਈ, ਮੁਸਲਮਾਨ ਜੋ ਵੀ ਆ, ਸਾਰੇ ਇੱਕ ਮੁੱਠ ਹੋਣਾ ਚਾਹੀਦਾ। ਇਹਨਾਂ ਤੋਂ ਕੋਈ ਆਸ ਨਹੀਂ ਰੱਖਣਾ, ਕਾਂਗਰਸ ਉਹਨਾਂ ਅਕਾਲੀਆਂ ਤੋਂ। ਇਹ ਦੋਵੇਂ ਪਾਰਟੀਆਂ ਇਹ ਗਦਾਰਾਂ ਦੀਆਂ ਵਾਂ, ਦੋਵਾਂ ਪਾਰਟੀਆਂ ਨੇ ਲੋਟੇ ਖਾਧਾ। ਜਿਹਦੇ ਵੇਖ ਲਓ ਇਹਨਾਂ ਨੇ ਕਿਹੜੀ ਕਰਤੂਤ ਕੀਤੀ ਹੈ। ਸਭ ਤੋਂ ਜ਼ਿਆਦਾ ਤੇ ਇਹਨਾਂ ਨਸ਼ੇ ਵਾਸਤੇ ਪੰਜਾਬ 'ਚ ਜੋ ਗੰਦੇ ਨਸ਼ੇ, ਟੀਕੇ, ਨਸ਼ੀਲੀਆਂ ਗੋਲੀਆਂ, ਜੋ ਗੰਦ ਮੰਦ ਖਵਾ ਕੇ ਦੇ, ਨਹੀਂ ਤਾਂ ਬਾਕੀ ਸੂਬਿਆਂ ਸਾਰਿਆਂ ਨੇ ਖਸਖਸ ਦੀ ਖੇਤੀ, ਉੱਥੇ ਕੋਈ ਮਰਿਆ ਅੱਜ ਤੱਕ ਕੋਈ ਦੱਸਣ ਕਿ ਨਾ ਕੇ ਤੇ ਪਰਚੇ ਹੁੰਦੇ ਆ। ਇਹਨਾਂ ਜੇਲ੍ਹਾਂ 'ਚ ਰੋਲਤਾ, ਲੋਕਾਂ ਨੂੰ ਮਾਰਤਾ, ਕੋਈ ਨਸ਼ਿਆਂ ਨਾਲ ਮਾਰਤਾ ਤੇ ਪੰਜਾਬ ਦੀ ਬਰਬਾਦੀ ਕੀਤੀ। ਇਹ ਕਰਕੇ ਇੰਡੀਆ ਨੇ ਪੰਜਾਬ ਵਾਸਤੇ ਇਕੱਠੇ ਹੋਣਾ ਚਾਹੀਦਾ ਵਾ, ਇਹਨਾਂ ਦੋਵਾਂ ਪਾਰਟੀਆਂ ਦਾ ਖਹਿੜਾ ਛੱਡਣਾ ਚਾਹੀਦਾ ਤੇ ਇਸ ਕਰਕੇ ਜਿਹਦੇ ਨਾਲ ਆਪਣਾ ਪੰਜਾਬ ਦੇ ਬਚਾਅ ਦਾ, ਨਹੀਂ ਤੇ ਬਚਾਅ ਦਾ ਕੋਈ ਤਰੀਕਾ ਨਹੀਂ ਹੈਗਾ। ਅਸੀਂ ਤੇ ਇੱਥੋਂ ਤੱਕ ਵੇਖਿਆ ਵਾ ਕਿ ਜਿਹੜੇ ਅਕਾਲ ਤਖਤ ਦੇ ਜਥੇਦਾਰ ਹੁੰਦੇ ਆ, ਜਦੋਂ ਜਥੇਦਾਰ ਹੁੰਦੇ ਆ ਉਦੋਂ ਬੋਲਦੇ ਨਹੀਂ ਗੇ, ਜਦੋਂ ਇਹਨਾਂ ਨੂੰ ਲਾਹ ਦਿੱਤਾ ਜਾਂਦਾ ਵਾ ਉਦੋਂ ਬੋਲਦੇ ਆ। ਤੇ ਮਤਲਬ ਦੂਜਾ ਇਹ ਵੀ ਹੈਗਾ ਵੀ ਜਿ- ਜਿੰਨੇ ਵੀ ਜਥੇਦਾਰ ਲਾਏ ਆ, ਪਹਿਲਾਂ ਭਾਈ ਅਜੀਤ ਸਿੰਘ ਲਾਇਆ ਇਹਨਾਂ ਨੇ ਤਖਤ ਤੋਂ, ਉਹ ਇਹਨਾਂ ਤਿੰਨ ਸੌ ਸਾਲ ਦੇ ਵਿੱਚ ਤਿੰਨ ਸੌ ਕਰੋੜ ਰੁਪਇਆ ਖਾਣ ਦੇ ਬਦਲੇ ਲਾਇਆ। ਤੇ ਭਾਈ ਅਜੀਤ ਸਿੰਘ ਆਂਹਦਾ ਰਿਹਾ ਵੀ ਤੁਸੀਂ ਬਾਲ ਦੇ ਟੋੜਾ ਟੋਲਾ ਰੱਖ ਕੇ ਦਿਨ ਨਹੀਂ ਆਪਾਂ ਸਾਰੇ ਇੱਕ ਥਾਂ ਤੇ, ਪਰ ਇਹਨਾਂ ਨੇ ਤਿੰਨ ਸੌ ਕਰੋੜ ਖਾਣਾ ਹੈਗਾ। ਇਹਨਾਂ ਨੇ ਭਾਈ ਅਜੀਤ ਸਿੰਘ ਨੂੰ ਵੀ ਤਖਤ ਤੋਂ ਲਾਹਤਾ। ਉਦੋਂ ਬਾਅਦ ਇਹਨਾਂ ਨੇ ਭਾਈ ਉਹ ਪੂਰਨ ਸਿੰਘ ਹੱਡ ਗ੍ਰੰਥੀ ਨੂੰ ਅਕਾਲ ਦਾ ਜਥੇਦਾਰ ਬਣਾਇਆ, ਪਰ ਉਸਨੇ ਹੀ ਕੋਈ ਉਹ ਕੋਈ ਮਰਜ਼ਾਦਾ ਨਹੀਂ ਅਹ, ਉਹਨੇ ਪੂਰੀ ਕੀਤੀ। ਉਹ ਉਹ ਤੇ ਉਹ ਰਸਤੇ ਦੇ ਵਿੱਚ ਹੀ ਧੌਣ ਪੈਣ ਡਿੱਗ ਪਿਆ ਤੇ ਹਸਪਤਾਲ ਜਾ ਕੇ ਸੁੱਟਦਾ ਤੇ ਉੱਥੇ ਜਾ ਕੇ ਉਹਨੂੰ ਜਥੇਦਾਰੀ ਮਿਲ ਗਈ ਹਸਪਤਾਲ 'ਚ। ਬਾਕੀ ਬਾਕੀ ਜਿੰਨੇ ਵੀ ਜਥੇਦਾਰ ਲਾਉਂਦੇ ਆ ਉਹਨਾਂ ਨੂੰ ਪਹਿਲਾਂ ਤੇ ਅਹ, ਲਿਆਉਂਦੇ ਆ ਨਿਆ ਘੋੜੇ ਚੜ੍ਹਾ ਕੇ, ਤੇ ਜਦੋਂ ਉਹਨੂੰ ਤੋਂ ਕ- ਕੱਢਦੇ ਆ ਉਦੋਂ ਸਮਝ ਲਓ ਵੀ ਖੋਤੇ ਚੜ੍ਹਾ ਕਰ ਦਿੰਦੇ ਆ। ਇਹ ਕਰਕੇ ਬਹੁਤ ਜ਼ਿਆਦਾ ਜਿੰਨੇ ਜਥੇਦਾਰ ਲਾਇਆ, ਪੂਰਨ ਸਿੰਘ ਲਾਇਆ ਪਹਿਲਾਂ ਉਹਨੂੰ ਬਣਾਤਾ, ਭਾਈ ਅਜੀਤ ਸਿੰਘ ਤੋਂ ਬਾਅਦ ਉਹਨੂੰ ਇਹਨਾਂ ਨੇ ਇੱਦਾਂ ਲਾਇਆ। ਜੇ ਆਨੰਦਗੜ੍ਹ ਨੂੰ ਲਾਇਆ ਨਾ ਬਲਵੰਤ ਸਿੰਘ ਨੂੰ, ਉਹਨੂੰ ਇੱਦਾਂ ਹੀ ਇਹਨਾਂ ਨੇ ਧੱਕੇ ਨਾਲ ਲਾਇਆ। ਜੇ ਇਹਨਾਂ ਨੇ ਵਦਾਂਤੀ ਜੋਗਿੰਦਰ ਸਿੰਘ ਵਦਾਂਤੀ ਲਾਇਆ, ਉਹਨੂੰ ਇੱਦਾਂ ਇੱਦਾਂ ਇਹਨਾਂ ਨੇ ਧੱਕੇ ਲਾਇਆ। ਬਾਕੀ ਮਤਲਬ ਵੀ ਜੇ ਰਘਬੀਰ ਸਿੰਘ ਨੂੰ ਲਾਇਆ ਉਹਨੂੰ ਧੱਕੇ ਨਾਲ, ਹਰਜੀਤ ਸਿੰਘ ਲਾਇਆ ਉਹਨੂੰ ਧੱਕੇ ਨਾਲ। ਤੇ ਜਦੋਂ ਹਰਜੀਤ ਸਿੰਘ ਵਰਗੇ ਉਦੋਂ ਬੋਲਦੇ ਬੋਲੇ ਨਹੀਂ, ਜਦੋਂ ਇਹ ਉਹਨਾਂ ਦੇ ਖਾਂਦੇ ਉਹਨਾਂ ਕੋਲ ਜਾਂ ਕੁਛ ਲਾ ਲਓ ਵੀ ਇਹ ਆਪਣੀ ਅਹ, ਸਵਾਰਥ ਪੂਰਾ ਕਰਦੇ ਜਾਂ ਕਿੱਦਾਂ, ਸਮਝ ਸਾਨੂੰ ਆਉਂਦਿਆਂ ਨੂੰ ਸ਼ਰਮ ਆਉਂਦੀ ਆ। ਇਹਨਾਂ ਦੇ ਪਤਾ ਨਹੀਂ ਨਾ ਤੇ ਕੱਖ ਲੈ ਕੇ ਜਾਣਾ ਨੀਗਾ, ਇੱਥੇ ਸਭ ਪਿਆਰ ਰਹਿ ਜਾਣਾ। ਤੇ ਉਦੋਂ ਕਹਦਾ ਜਥੇਦਾਰ ਹੋ ਕੇ ਉੱਠ ਕੇ ਜੋਬ ਦੱਸਦੇ, ਜੋਬ ਸਾਡੀ ਜੋਬ ਜੋਬ ਕਿਉਂ ਆ? ਜਥੇਦਾਰ ਆ, ਉਹ ਕੌਮ ਦਾ ਜਥੇਦਾਰ ਹੁੰਦਾ ਵਾ, ਉਹ ਕਿਸੇ ਦੀ ਜੋਬ ਨਹੀਂ ਕਰਦਾ, ਉਹ ਕਿਸੇ ਦਾ ਨੌਕਰ ਨਹੀਂ ਹੁੰਦਾ। ਉਹ ਜਥ- ਜਥੇਦਾਰ ਕਹਿੰਦੇ, ਜਥੇਦਾਰ ਇਹ ਨਿੱਕੀ ਜਿਹੀ ਸ਼ਬਦ ਦਾ ਬਹੁਤ ਵੱਡਾ ਉਹਨਾਂ ਦਾ। ਇਹ ਕਰਕੇ ਸਾਨੂੰ ਸੁਚੇਤ ਹੋਣਾ ਚਾਹੀਦਾ। ਬਾਕੀ ਕਾਂਗਰਸ ਅਕਾਲੀ ਇਹ ਕਿਸੇ ਤੋਂ ਕੋਈ ਆਸ ਨਾ ਰੱਖਿਓ, ਇਹਨਾਂ ਦੇ ਬੇੜਾ ਕਰਤਾ ਪੰਜਾਬ ਦਾ ਗਰਕ। ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਦੱਸਣ ਜੇ ਪ੍ਰਤਾਪ ਸਿੰਘ ਕੈਰੋਂ ਆਇਆ, ਉਹ ਉਹਦਾ ਬੇੜਾ ਗਰਕ ਹੋ ਗਿਆ, ਉਹਨੇ ਹੋਰ ਤੱਕ ਕਰਨਾ ਨਹੀਂ। ਉਹ ਰੱਖ ਕੇ ਨਹਿਰੂ ਨਾਲ ਤੇ ਪਟਿਆਲਾ ਵਾਲਿਆਂ ਨਾਲ ਰਲ ਕੇ ਲਾ ਲਓ ਵੀ ਉਹਨਾਂ ਦਾ ਚਮਚਾ ਬਣ ਕੇ ਉਹਨੇ ਪੰਜਾਬ ਚੋਂ ਖੇਤੀ ਬੰਦ ਕਰਤੀ, ਖਸਖਸ ਦੀ ਖਸਖਸ ਦੀ ਖੇਤੀ ਬੰਦ ਕਰਤੀ, ਫੀਮ ਉਹਦੇ ਠੇਕੇ ਬੰਦ ਕਰਤੇ, ਜਿਹਦਾ ਨਤੀਜਾ ਅੱਜ ਵੇਖੋ, ਨੌਜਵਾਨੀ ਪੰਜਾਬ ਦੀ ਕੋਈ ਗੋਲੀਆਂ ਤੇ ਕੋਈ ਕਿੱਡੇ ਗੰਦੇ ਨਸ਼ੇ ਆ ਜਿਹੜੇ ਹੀਰੋਇਨ, ਸਮੈਕ, ਟੀਕੇ, ਜਿਨ੍ਹਾਂ ਨਾਲ ਪੰਜਾਬ ਦੀ ਬਰਬਾਦੀ ਹੋ ਗਈ ਆ। ਕਾਂਗਰਸ ਪਾਰਟੀ ਨੇ ਜ਼ਿਆਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ। ਕੋਈ ਨਾ ਇਹ ਇਹ ਆ ਪਾਰਟੀ ਹੈ ਹੀ ਸਿਰਫ ਸੈਂਟਰ ਦੀ ਹੈ, ਜੋ ਸੈਂਟਰ ਨੇ ਇਹਨੂੰ ਆਖਣਾ ਉਹ ਹੀ ਕਰਦੇ ਆ। ਜਿਹੜੇ ਅਕਾਲੀ ਆ, ਉਹ ਤਾਂ ਵੇਖ ਲਿਆ ਬਾਦਲ ਟੋਲੇ ਨੂੰ, ਇਹਨਾਂ ਕਸਰ ਨਹੀਂ ਕੋਈ ਛੱਡੀ ਵੀ। ਇਹਨਾਂ ਸਿਰ ਅਕਾਲ ਤਖਤ ਨੂੰ ਇੱਕ ਸਮਝ ਲਓ ਇੱਕ ਨੇ ਇਹਨਾਂ ਨੇ ਮ, ਪੈਰਾਂ ਥੱਲੇ ਰੋਲਿਆ, ਗੁਰੂ ਗ੍ਰੰਥ ਨੂੰ ਪੈਰਾਂ ਥੱਲੇ ਰੋਲਿਆ, ਗੁਰੂ ਪੰਥ ਨੂੰ ਪੈਰਾਂ ਥੱਲੇ ਰੋਲਿਆ। ਇੱਥੋਂ ਤੱਕ ਜਿਹੜੇ ਬਾਦਲ ਟੋਲਾ ਵਾ, ਇਹਨਾਂ ਨੇ ਪਹਿਲਾਂ ਚੱਬੇ ਵਾਲੇ ਆਪਣੇ ਸਰਬੱਤ ਖਾਲਸੇ ਦਾ ਵਿਰੋਧ ਕੀਤਾ, ਉਦੋਂ ਇਹਨਾਂ ਨੇ ਸਾਧ ਭਾਵਨਾ ਰੈਲੀਆਂ ਕੀਤੀਆਂ ਸਿਰਫ ਇੱਕ ਗੁਰੂ ਪੰਥ ਨੂੰ ਤੇ ਗੁਰੂ ਗ੍ਰੰਥ ਨੂੰ ਨੀਵਾਂ ਦਿਖਾਉਣ ਦੀ ਖਾਤਰ। ਸਾਡੇ ਪਹਿਲਾਂ ਦੇ ਮ- ਮਤਲਬ ਕੋਈ ਨਹੀਂ ਮੰਨਦੇ, ਇਹਨਾਂ ਨੇ ਸਿਰਫ ਹੰਕਾਰ ਨਾਲ ਤੇ ਪੈਸੇ ਦੇ ਜ਼ੋਰ ਨਾਲ ਕੀਤੀਆਂ। ਬਾਕੀ ਜੇਕਰ ਸਿੱਖ ਪੰਜਾਬ ਵਾਸੀਆਂ ਜਾਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ ਜਾਂ ਸਮਝ ਲਓ ਵੀ ਆਪਣੇ ਮ- ਪੰਜਾਬ ਦੇ ਲੋਕਾਂ ਨੂੰ, ਸੂਝਵਾਨ ਲੋਕਾਂ ਨੇ, ਜਿਨ੍ਹਾਂ ਨੂੰ ਪਤਾ ਵੀ ਸਾਡਾ ਧੱਕੇਸ਼ਾਹੀ ਹੁੰਦੀ ਆ, ਉਹ ਉਹ- ਉਹਨਾਂ ਨੇ ਬਰਗਾੜੀ ਵਿਖੇ ਮੋਰਚਾ ਲਾਇਆ। ਉਦੋਂ ਵੀ ਇਹਨਾਂ ਦੋਵਾਂ ਪਾਰਟੀਆਂ ਨੇ, ਕੈਪਟਨ ਨੇ ਤੇ ਬਾਦਲ ਨੇ, ਇੱਕ ਨੇ ਰੱਖ ਲਈ ਅਹ ਆਪਣੀ ਰੈਲੀ ਰੱਖ ਲਈ ਅਹ ਲੰਬੀ ਤੇ ਦੂਜਿਆਂ ਰੱਖੀ ਪਟਿਆਲੇ। ਇਹਨਾਂ ਦਾ ਮਤਲਬ ਇਹ ਦੋਵਾਂ ਪਾਰਟੀਆਂ ਨੇ ਵੀ ਸਾਡੇ ਨਾਲ ਦੁਨੀਆ ਤੋਂ ਵਿਕਾਊ ਹੈਗੀ ਆ ਤੇ ਲੋਕੀ ਸਾਡੇ ਤੋਂ ਡਰਦੇ ਆ, ਸਾਡੇ ਵੱਲ ਚੱਲ ਜਾਣਾ ਵਾ। ਤੇ ਕੋ ਚੱਲਣੇ ਬਰਗਾੜੀ ਦੇ ਨਾ, ਇੱਕ ਚੱਲਣੇ ਆਪਣੇ ਪਟਿਆਲੇ ਦੇ ਕੋਲ ਚੱਲ ਲੰਬੀ ਤੇ ਬਰਗਾੜੀ ਇਹਨਾਂ ਨੇ ਬੇਇੱਜ਼ਤੀ ਕਰਾ, ਗੁਰੂ ਗ੍ਰੰਥ ਦੇ ਗੁਰੂ ਪੰਥ ਦੀ ਬੇਇੱਜ਼ਤੀ ਕਰਾ, ਜਿਹਦੀ ਖਾਤਰ ਇਹਨਾਂ ਨੇ ਮੋਰਚਾ ਲਾਇਆ। ਪਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ, ਦਸਵੇਂ ਪਾਤਸ਼ਾਹ ਨੇ, ਗੁ- ਇਹ ਦਸਾਂ ਗੁਰੂਆਂ ਨੇ, ਗੁਰੂ ਨਾਨਕ ਤੋਂ ਲੈ ਕੇ ਦਸਵੇਂ ਪਾਤਸ਼ਾਹ ਨੇ ਮਹਾਰਾਜ ਤੇ ਇਹੋ ਜਿਹੀਆਂ ਮਿਹਰਾਂ ਕੀਤੀਆਂ ਤੇ ਨਾ ਇਹਨਾਂ ਬਰਗਾ ਅਹ ਬਰਗਾੜੀ ਸਵਾਏ, ਨਾ ਇਹਨਾਂ ਪਟਿਆਲੇ ਲੱਭਾ ਕੋ ਤੇ ਨਾ ਲੱਭਾ ਲੰਬੀ ਤੇ।